ਬੋਲੇ ਸੋ ਨਿਹਾਲ। Welcome ਜੀ ਕਵਿਤਾ ਗੁਪਤਾ ਜੀ, ਤੁਹਾਡਾ ਬਹੁਤ ਵੱਡਾ ਰੁਤਬਾ ਤੇ ਬਹੁਤ ਵੱਡਾ ਤੁਹਾਡਾ ਨਾਮ ਹੈ।
ਬਹੁਤ ਬਹੁਤ ਧੰਨਵਾਦ ਜੀ ਮੈਨੂੰ ਉਰੇ ਇਨਵਾਈਟ ਕਰਨ ਲਈ। ਮੈਂ ਬਹੁਤ ਜ਼ਿਆਦਾ ਵਡਭਾਗੀ ਹਾਂ ਜਿਹੜਾ ਉਰੇ ਮੈਨੂੰ ਇਨਵਾਈਟ ਕੀਤਾ ਗਿਆ। ਜਿਹੜਾ ਇਹ ਮਾਸਟਰ ਐਥਲੈਟਿਕ ਐਸੋਸੀਏਸ਼ਨ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਸੱਤਵਾਂ ਜਿਹੜੀ ਚੈਂਪੀਅਨਸ਼ਿਪ ਉਰੇ ਐਥਲੈਟਿਕਸ ਮੀਟ ਹੋ ਰਹੀ ਹੈ, ਇਹ ਬਹੁਤ ਜ਼ਿਆਦਾ ਸ਼ਲਾਘਾਯੋਗ ਹੈ ਜੀ। ਕੰਮ ਕਾਰਜ ਕੀਤਾ ਜਾ ਰਿਹਾ ਹੈ। ਸਾਰੀ ਪ੍ਰਬੰਧਕ ਕਮੇਟੀ ਇਸ ਲਈ ਬਹੁਤ ਬਹੁਤ ਪ੍ਰਸ਼ੰਸਾ ਦੇ ਕਾਬਿਲ ਹੈ, ਕਿਉਂਕਿ ਐਸੇ ਕਾਰਜ ਸ਼ਹਿਰ ਦੀ ਡਿਮਾਂਡ ਹੈ, ਕਿਉਂਕਿ ਅੱਜ ਦਾ ਟਾਈਮ ਦੇਖੀਏ ਬੱਚੇ ਬਹੁਤ ਸਟ੍ਰੈਸ 'ਚ ਹੈ, ਐਜੂਕੇਸ਼ਨ ਦਾ ਬਹੁਤ ਜ਼ਿਆਦਾ ਲੋਡ ਹੈ ਬੱਚਿਆਂ 'ਤੇ, ਹਰ ਟਾਈਮ ਉਹ ਮਾਨਸਿਕ ਪਰੇਸ਼ਾਨੀ ਵਿੱਚ ਰਹਿੰਦੇ ਹੈ, ਕਿਤਾਬਾਂ ਨਾਲ ਘਿਰੇ ਰਹਿੰਦੇ ਹਨ ਅਤੇ ਉਹ ਵੀ ਜ਼ਰੂਰੀ ਹੈ, ਅਤੇ ਪਰ ਉਹਦੇ ਨਾਲ ਨਾਲ ਜਿਹੜੇ ਆਪਾਂ ਨੂੰ ਪਤਾ ਜਿਹੜਾ ਖੇਡਾਂ ਵੈ ਉਹ ਅਭਿੰਨ ਅੰਗ ਹੈ ਆਪਣੇ ਸਮਾਜ ਦਾ ਵੀ, ਆਪਣੇ ਸਰੀਰ ਲਈ ਵੀ ਬਹੁਤ ਜ਼ਰੂਰੀ ਹੈ ਅਤੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ ਅਤੇ ਸਾਰੀ ਹੀ ਟੀਮ ਪ੍ਰਸ਼ੰਸਾ ਦੀ ਅਤੇ ਵਧਾਈ ਦੀ ਪਾਤਰ ਹੈ। ਅਤੇ ਆਉਣ ਵਾਲੇ ਟਾਈਮ ਵਿੱਚ ਐਸੀਆਂ ਹੀ ਖੇਡਾਂ ਦਾ ਐਥਲੈਟਿਕ ਮੀਟਸ ਹੁੰਦੀਆਂ ਰਹਿਣ ਆਪਣੇ ਸ਼ਹਿਰ ਵਿੱਚ, ਤਾਂ ਜੋ ਬੱਚੇ ਦੇਖੋ ਉਰੇ ਛੋਟੇ ਲੈਵਲ ਤੋਂ ਵੱਧ ਕੇ ਆਪਾਂ ਨੈਸ਼ਨਲ ਲੈਵਲ ਤੱਕ, ਸਟੇਟ ਲੈਵਲ ਤੱਕ ਖੇਲਾਂਗੇ ਤਾਂ ਹੀ ਬੱਚਿਆਂ ਦੀ ਗਰੋਥ ਹੋਏਗੀ। ਇਹੀ ਬੱਚਿਆਂ ਨੇ ਅੱਗੇ ਜਾ ਕੇ ਨੈਸ਼ਨਲ ਲੈਵਲ ਤੱਕ ਖੇਲਣਾ ਵਾ ਅਤੇ ਇਸ ਕਰਕੇ ਸਾਰੇ ਬੱਚੇ, ਪੇਰੈਂਟਸ, ਪ੍ਰਬੰਧਕ ਸਾਰੇ ਹੀ ਵਧਾਈ ਦੇ ਪਾਤਰ ਹੈ। ਧੰਨਵਾਦ।
ਇੱਕ ਸਾਡੇ ਇੱਕ ਸੱਦੇ 'ਤੇ ਮੈਡਮ ਪਹੁੰਚੇ ਨੇ, ਕਵਿਤਾ ਗੁਪਤਾ ਜੀ, ਹਰੀਸ਼ ਗੁਪਤਾ ਜੀ। ਅਸੀਂ ਇਹਨਾਂ ਨੂੰ ਇੱਕ ਵਾਰ ਕਾਲਜ ਦੇ ਵਿੱਚ ਜਾ ਕੇ ਕਹਿ ਕੇ ਆਏ ਹਾਂ, ਇਹ ਸਾਡੇ ਇੱਕ ਵਾਰ ਕੀਮਤੀ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ ਨੇ, ਕਿਉਂਕਿ ਜਿਹੜੀ ਐਥਲੈਟਿਕ ਮੀਟ ਆ, ਸੱਤਵੀਂ ਐਥਲੈਟਿਕ ਮੀਟ ਹੈ ਜੀ, ਇਹ ਬਿਲਕੁਲ ਫ੍ਰੀ ਹੁੰਦੀ ਹੈ ਜੀ, ਇਹ 'ਚ ਕੋਈ ਐਂਟਰੀ ਨਹੀਂ, ਸਾਰੇ ਬੱਚਿਆਂ ਦੀ ਸੇਵਾ ਕਰਦੇ ਆ। ਸੁਪਰ ਮਿਲਕ ਵੱਲੋਂ ਵੀ ਸਾਡਾ ਬਹੁਤ ਸਹਿਯੋਗ ਦਿੱਤਾ ਜਾਂਦਾ ਜੀ ਇਹਦੇ ਵਿੱਚ।
ਸ਼ਖਸੀਅਤਾਂ ਇੱਥੇ ਮੰਚ ਤੇ ਜਿਨ੍ਹਾਂ ਦੇ ਮਾਨ ਸਨਮਾਨ ਹੋਏ ਨੇ ਔਰ ਕੀਮਤੀ ਸਮੇਂ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ, ਸਾਰਿਆਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਮਨਵੀਰ ਭਾਜੀ ਵੱਲੋਂ, ਇਹਨਾਂ ਦੇ ਜਿੰਨੇ ਵੀ ਸਾਥੀ ਨੇ, ਜਿੰਨੇ ਵੀ ਸਾਰੇ ਬਜ਼ੁਰਗ ਸਾਹਿਬਾਨ ਨੇ, ਸਾਰਿਆਂ ਵੱਲੋਂ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ।